ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਵੈਬ ਟੀਵੀ ਚੈਨਲ। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੀ ਟੀਮ ਪਿੰਡਾਂ ਦੇ ਵਿੱਚ ਜੋ ਆਪਣੇ ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਚੌਦਾਂ ਦਸੰਬਰ ਨੂੰ, ਉਹਨਾਂ ਚੋਣਾਂ ਦੇ ਵਿੱਚ ਪਾਰਟੀਆਂ ਵੱਲੋਂ ਅੱਡ ਅੱਡ ਆਪਦੇ ਉਮੀਦਵਾਰ ਉਤਾਰੇ ਗਏ ਨੇ ਕਿ ਉਹਨਾਂ ਨੂੰ ਫਤਵਾ ਦੇਣਗੇ ਜੋ ਆਪਣੇ ਵੋਟਰ ਨੇ, ਇਹ ਆਉਣ ਵਾਲੀ ਚੌਦਾਂ ਤਰੀਕ ਨੂੰ ਪਤਾ ਲੱਗੇਗਾ ਤੇ ਸਤਾਰਾਂ ਨੂੰ ਰਿਜ਼ਲਟ ਆਏਗਾ। ਇਸੇ ਕੜੀ ਦੇ ਵਿੱਚ ਸਾਡੀ ਟੀਮ ਅੱਜ ਪਹੁੰਚੀ ਹੈ ਜ਼ਿਲ੍ਹਾ ਮਾਨਸਾ, ਜ਼ੋਨ ਝੰਡਾ ਕਲਾਂ ਤੋਂ ਉਮੀਦਵਾਰ ਨਿਹਾਲ ਸਿੰਘ ਵਿਰਕ, ਜੋ ਕਿ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ, ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਹੈ। ਤੇ ਹੁਣ ਗੱਲ ਆ ਵੋਟਰਾਂ ਤੇ ਸਮਰਥ ਜਿਹੜੇ ਸਮਰਥਕ ਆ ਉਹਨਾਂ ਤੇ ਕਿ ਪਾਰਟੀ ਨੇ ਤਾਂ ਆਪਦੀ ਜ਼ਿੰਮੇਵਾਰੀ ਅਦਾ ਕਰਤੀ ਉਹਨਾਂ ਨੂੰ ਅ, ਟਿਕਟ ਦੇ ਕੇ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਣੇ ਸਰਕਾਰ ਆ, ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਆਪਣਾ ਬਾਦਲ ਸਾਹਿਬ ਨੇ ਬਹੁਤ ਕੰਮ ਕਰਵਾਏ ਸੀ, ਉਹਨਾਂ ਨੂੰ ਅੱਜ ਜੋ ਵੋਟਰ ਨੇ ਯਾਦ ਕਰਦੇ ਨੇ, ਉਹ ਸਮਾਂ ਦੁਬਾਰਾ ਆਪਾਂ ਮੁੜ ਲਿਆਉਣਾ ਹੈ। ਉਹਦੇ ਵਾਸਤੇ ਜੱਦੋ ਜਹਿਦ ਜੋ ਵੋਟਰ ਵੀ ਕਰ ਰਹੇ ਆ, ਜਿਹੜੇ ਕਾਰਜਕਰਤਾ ਤੇ ਲੀਡਰ ਨੇ ਆਪਣੇ, ਉਹ ਵੀ ਆਪਦੀ ਪੂਰੀ ਮਿਹਨਤ ਤਨਦੇਹੀ ਨਾਲ ਕਰ ਰਹੇ ਨੇ। ਇਸੇ ਕੜੀ ਦੇ ਵਿੱਚ ਸਾਡੇ ਵਿੱਚ ਮੌਜੂਦ ਨੇ ਹਰਜਿੰਦਰ ਸਿੰਘ ਸੰਘਾ ਜੀ। ਉਹ ਦੱਸਣਗੇ ਕਿ ਆਪਣਾ ਜੋ ਉਮੀਦਵਾਰ ਆ ਨਿਹਾਲ ਸਿੰਘ ਵਿਰਕ, ਉਹਨਾਂ ਦੀ ਕਿਹੋ ਜਿਹੀ ਪਹਿਚਾਣ ਆ ਤੇ ਕਿਸ ਤਰੀਕੇ ਨਾਲ ਲੋਕ ਉਹਨਾਂ ਨੂੰ ਵੋਟ ਪਾ ਕੇ ਜਿਤਾਉਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਸ ਜ਼ੋਨ ਝੰਡਾ ਕਲਾਂ ਦਾ ਵਿਕਾਸ ਹੋ ਸਕੇ। ਸੰਘਾ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ।
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਔਰ ਦਲਰਾਜ ਸਿੰਘ ਜੀ ਭੂੰਦੜ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਇਸ ਉਮੀਦਵਾਰ ਸਰਦਾਰ ਨਿਹਾਲ ਸਿੰਘ ਨੂੰ ਇਸ ਟਿਕਟ ਦੇ ਯੋਗ ਸਮਝਿਆ ਔਰ ਇੱਥੋਂ ਇਲੈਕਸ਼ਨ ਲੜਾਇਆ।
ਜੀ। ਜੀ। ਜੀ।
ਦੂਜੀ ਗੱਲ ਜਿਹੜੀ ਤੁਸੀਂ ਪੁੱਛੀ ਆ ਵੀ ਨਿਹਾਲ ਸਿੰਘ ਵਿਰਕ ਦੇ ਕਿਹੋ ਜਿਹਾ ਸੁਭਾਅ ਹੈ ਜਾਂ ਕਿਹੋ ਜਿਹਾ ਰੈਪੂਟੇਸ਼ਨ ਆ, ਤਾਂ ਨਿਹਾਲ ਸਿੰਘ ਵਿਰਕ ਇੱਕ ਪੜ੍ਹਿਆ ਲਿਖਿਆ ਨੌਜਵਾਨ ਆ, ਸੂਝਵਾਨ ਆ, ਲੋਕਾਂ ਦੇ ਵਿੱਚ ਉਸ ਦੀ ਪੂਰੀ ਜਾਣ ਪਛਾਣ ਆ, ਪ- ਪਕੜ ਚੰਗੀ ਉਹਨਾਂ ਦੀ।
ਹਾਂਜੀ। ਜੀ। ਪਕੜ ਚੰਗੀ ਹੈ ਜਾਣੀ। ਜੀ।
ਸੋ ਇਸ ਵਾਸਤੇ ਇਲਾਕੇ ਦੇ ਕੰਮਾਂ ਵਾਸਤੇ ਜੇ ਅਸੀਂ ਵੇਖੀਏ ਤਾਂ ਬਿਹਤਰ ਕੈਂਡੀਡੇਟ ਆ ਸਾਡੇ।
ਜੀ। ਹਰਜਿੰਦਰ ਜੀ, ਜੇ ਗੱਲ ਕਰੀਏ ਕਿ ਇਹ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਕਿਸੇ ਦਾ ਹੱਕ ਹੈ ਚੋਣ ਲੜਨਾ।
ਹਾਂਜੀ। ਹਾਂਜੀ।
ਉਮੀਦਵਾਰ ਬਹੁਤ ਨੇ।
ਹਾਂਜੀ।
ਆਪਣੇ ਨਿਹਾਲ ਸਿੰਘ ਵਿਰਕ ਨੂੰ ਹੀ ਜਿਹੜੇ ਵੋਟਰ ਨੇ ਵੋਟਾਂ ਪਾਉਣ ਤੇ ਜਿਤਾਉਣ ਤੇ ਸੇਵਾ ਕਰਨ ਦਾ ਮੌਕਾ ਦੇਣ, ਇਹ ਤੁਹਾਡੇ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ, ਮਿਹਨਤ ਕੀਤੀ ਜਾ ਰਹੀ ਹੈ, ਇਹ ਮਿਹਨਤ ਰੰਗ ਲਿਆਏਗੀ।
ਹਾਂਜੀ।
ਕੀ ਕਾਰਨ ਰਹੇਗਾ ਕਿ ਨਿਹਾਲ ਸਿੰਘ ਨੂੰ ਹੀ ਵੋਟਾਂ ਪਾ ਕੇ ਜਿਤਾਇਆ ਜਾਵੇ? ਕੀ ਐਸੀ ਖਾਸੀਅਤ ਹੈ ਨਿਹਾਲ ਸਿੰਘ ਵਿਰਕ ਦੇ ਵਿੱਚ ਤਾਂ ਕਿ ਜੋ ਉਹ ਆਪਦੀ ਪਹਿਚਾਣ ਤੇ ਛਾਪ ਛੱਡੀ ਹੋਈ ਹੈ ਉਹਨਾਂ ਤੇ ਲੋਕ ਉਹਨਾਂ ਨੂੰ ਜਿਤਾਉਣ?
ਗੱਲ ਇਸ ਤਰ੍ਹਾਂ ਹੈ ਜੀ ਵੀ ਅਸੀਂ ਜਿਸ ਪਾਰਟੀ ਵੱਲੋਂ ਚੋਣ ਲੜ ਰਹੇ ਹਾਂ, ਸ਼੍ਰੋਮਣੀ ਅਕਾਲੀਦਲ ਵੱਲੋਂ, ਮੈਂ ਸਟੇਜ ਤੇ ਵੀ ਕਹਿੰਦਾ ਹੁੰਦਾ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ।
ਜੀ। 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 ਜੀ।
ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਲੋਕਾਂ ਦੇ ਸਾਹਮਣੇ ਆ, ਤਿੰਨਾਂ ਪਾਰਟੀਆਂ ਦੇ ਰਿਜ਼ਲਟ ਲੋਕਾਂ ਦੇ ਸਾਹਮਣੇ ਆ।
ਜੀ ਹਾਂਜੀ ਜੀ।
ਕਿਉਂਕਿ ਜੇ ਨਸ਼ਿਆਂ ਦੇ ਮੁੱਦੇ 'ਤੇ ਗੱਲ ਕਰੀਏ ਤਾਂ ਉਸੇ ਤਰ੍ਹਾਂ ਚੱਲ ਰਿਹਾ, ਕਿਉਂਕਿ ਕੈਪਟਨ ਸਾਹਿਬ ਨੇ ਵੀ ਸਹੁੰਆਂ ਖਾ ਕੇ ਕਿਹਾ ਸੀ ਵੀ ਨਸ਼ਾ ਅਸੀਂ ਬੰਦ ਕਰ ਦਿਆਂਗੇ।
ਜੀ।
ਸੋ ਇਹ ਸਰਕਾਰ ਵੱਲੋਂ ਵੀ ਕਿਹਾ ਗਿਆ ਸੀ ਵੀ ਅਸੀਂ ਪਤਾ ਨਹੀਂ ਥੋੜ੍ਹੇ ਟਾਈਮ 'ਚ ਹੀ ਬੰਦ ਕਰ ਦਿਆਂਗੇ।
ਜੀ।
ਸੋ ਇੱਕ ਤਾਂ ਨਸ਼ੇ ਦਾ ਸਭ ਤੋਂ ਵੱਡਾ ਵਾ ਜੀ ਵੀ ਲੋਕ ਸਾਨੂੰ ਵੋਟਾਂ ਦੇਣਗੇ ਕਿ ਅਸੀਂ ਹਮੇਸ਼ਾ ਇਸ ਦਾ ਵਿਰੋਧ ਹੀ ਕੀਤਾ ਨਸ਼ਿਆਂ ਦਾ।
ਜੀ ਜੀ ਜੀ।
ਦੂਜੀ ਗੱਲ ਵੀ ਤੁਸੀਂ ਤਿੰਨਾਂ ਪਾਰਟੀਆਂ ਦੇ ਜਿਹੜੇ ਕਿਰਦਾਰ ਆ ਜਾਂ ਜਿਹੜੇ ਕੰਮ ਆ ਉਹ ਸਾਹਮਣੇ ਰੱਖ ਲਓ, ਅਤੇ ਜੇ ਲੋਕਾਂ ਨੂੰ ਇਹ ਹੋਵੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਜ਼ਿਆਦਾ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾ ਦੇਣ, ਜੇ ਉਹਨਾਂ ਨੂੰ ਨਹੀਂ ਲੱਗਦਾ ਤਾਂ ਵੋਟਰ ਦੀ ਆਪਣੀ ਮਰਜ਼ੀ ਹੁੰਦੀ ਹੈ, ਕਿਉਂਕਿ ਇਹ ਲੋਕਤੰਤਰ ਆ।
ਜੀ ਜੀ ਜੀ।
ਲੋਕਤੰਤਰ ਦੇ ਵਿੱਚ ਵੋਟਰ ਇੱਕ ਵੋਟ ਇੱਕ ਸਭ ਤੋਂ ਮਹਿੰਗੀ ਚੀਜ਼ ਆ, ਕਿਉਂਕਿ ਇਸ ਨੇ ਸਰਪੰਚ ਵੀ ਇਸ ਵੋਟ ਨੇ ਬਣਾਉਣਾ, ਐਮ ਐਲ ਏ ਇਸ ਵੋਟ ਨੇ ਬਣਾਉਣਾ, ਮੁੱਖ ਮੰਤਰੀ ਇਸ ਵੋਟ ਨੇ ਬਣਾਉਣਾ ਔਰ ਪ੍ਰਧਾਨ ਮੰਤਰੀ ਇਸ ਵੋਟ ਨੇ ਬਣਾਉਣਾ।
ਮਹਿੰਗੀ ਚੀਜ਼ ਹੈ। ਜੀ। ਛੋਟੀ ਸਰਕਾਰ ਤੋਂ ਲੈ ਕੇ ਵੱਡੀ ਸਰਕਾਰ ਤੱਕ। ਜੀ ਜੀ ਜੀ।
ਸੋ ਅਸੀਂ ਚਾਹੁੰਦੇ ਹਾਂ ਵੀ ਜੇ ਜਿਹੜਾ ਜਿਵੇਂ ਗਰੀਬਾਂ ਦੇ ਆਟਾ ਦਾਲ ਸਕੀਮ ਸੀ, ਹਾਂ ਮੈਂ ਇੱਥੇ ਇੱਕ ਗੱਲ ਕਲੀਅਰ ਕਰਾਂ ਕਿ ਜਿਹੜੀਆਂ ਵੀ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਦੇ ਸਭ ਮੁੱਖ ਮੰਤਰੀ ਸਾਹਿਬ ਮਹਿਰੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਲਾਗੂ ਕੀਤੀਆਂ, ਜਿਵੇਂ ਕਿ ਆਟਾ ਦਾਲ ਸਕੀਮ, ਸ਼ਗਨ ਸਕੀਮ, ਬੁਢਾਪਾ ਪੈਨਸ਼ਨ, ਖਾਸ ਕਰਕੇ ਗਰੀਬ ਵਰਗ ਵਾਸਤੇ, ਉਹ ਇਹਨਾਂ ਨੇ ਸਭ ਤੋਂ ਪਹਿਲਾਂ ਲਾਗੂ ਕੀਤੀਆਂ ਔਰ ਉਸ ਤਰਜ਼ ਦੇ ਉੱਤੇ ਫਿਰ ਸਾਡੀ ਸੈਂਟਰ ਦੀ ਸਰਕਾਰ ਨੂੰ ਵੀ ਸਾਰੇ ਦੇਸ਼ ਵਿੱਚ ਲਾਗੂ ਕਰਨੀਆਂ ਪਈਆਂ।
ਹਾਂਜੀ। ਜੀ ਜੀ ਜੀ,
ਸੋ ਮੈਂ ਇਹ ਕਹਿਣਾ, ਜੇ ਸਾਡੇ ਇਲਾਕੇ ਦੇ ਜ਼ਿਮੀਂਦਾਰਾਂ ਦੇ ਤੌਰ 'ਤੇ ਵੇਖੀਏ ਤਾਂ ਟਿਊਬਵੈੱਲਾਂ ਦੇ ਕਨੈਕਸ਼ਨ, ਬਿਜਲੀਆਂ ਦੇ ਗ੍ਰਿਡ, ਪੱਕੇ ਖਾਲ, ਹੈਂ ਜਿਹੜਾ ਕੰਮ ਵੀ ਹੋਇਆ ਹੁਣ ਤੱਕ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਇਆ। ਇਹਨਾਂ ਨੂੰ ਤੱਕੜੀ ਦੇ ਵਿੱਚ ਪਾ ਕੇ ਲੋਕ ਤੋਲ ਲੈਣ ਅਤੇ ਸਾਨੂੰ ਵੋਟ ਪਾਉਣ।
ਜੀ ਜੀ। ਗੱਲ ਤੁਸੀਂ ਕੀਤੀ ਕਿ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸੂਬੇ ਦੇ ਸੀਐਮ ਰਹੇ, ਬਹੁਤ ਵੱਡੀ ਘਾਲਣਾ ਰਹੀ ਆ ਪੰਜਾਬ ਵਾਸਤੇ ਉਹਨਾਂ ਦੀ।
ਬਿਲਕੁਲ,
ਦੇਖਿਆ ਜਾਏ ਕਿ ਬਾਦਲ ਸਾਹਿਬ ਸੀਐਮ ਤਾਂ ਸਟੇਟਾਂ ਦੇ ਬਹੁਤ ਨੇ, ਬਾਦਲ ਸਾਹਿਬ ਦਾ ਸਤਿਕਾਰ ਪੀਐਮ ਨਰਿੰਦਰ ਮੋਦੀ ਜੀ ਨੇ ਵੀ ਇੰਨਾ ਉਚੇਚੇ ਤੌਰ 'ਤੇ ਕੀਤਾ ਕਿ ਉਹਨਾਂ ਦੇ ਗੋਡੀ ਹੱਥ ਲਾ ਕੇ ਆਸ਼ੀਰਵਾਦ ਲਿਆ, ਰਿਸਪੈਕਟ ਕੀਤੀ, ਕਿਉਂਕਿ ਉਹ ਮੁੱਢ ਨੇ, ਜੜ੍ਹ ਨੇ ਰਾਜਨੀਤੀ ਦੀ।
ਹਾਂਜੀ ਹਾਂ, ਹਾਂਜੀ ਹਾਂ, ਹੂੰ ਹਾਂ ਲਾਏ, ਹਾਂ ਲਿਆ, ਬਿਲਕੁਲ
ਉਹਨਾਂ ਦਾ ਦੇਸ਼ ਦੇ ਆਜ਼ਾਦੀ ਦੇ ਵਿੱਚ ਜਾਂ ਕਿਸਾਨਾਂ ਵਾਸਤੇ ਸੰਘਰਸ਼ ਅਤੇ ਜੇਲ੍ਹਾਂ 'ਚ ਜਾਣਾ ਬਹੁਤ ਵੱਡਾ ਉਹਨਾਂ ਘਾਲਣਾ ਘਾਲੀਆਂ, ਤਾਂ ਕਰਕੇ ਉਹਨਾਂ ਦਾ ਸਤਿਕਾਰ ਹੋਇਆ। ਨਹੀਂ ਤਾਂ ਅੱਜ ਤੱਕ ਇਤਿਹਾਸ ਦੇ ਵਿੱਚ ਇਹੋ ਜਿਹਾ ਕਦੇ ਨਹੀਂ ਹੋਇਆ ਕਿ ਪੀਐਮ ਸੀਐਮ ਦੇ ਗੋਡੀ ਹੱਥ ਲਾਵੇ।
ਜੀ ਜੀ
ਉਹਨਾਂ 'ਚ ਕੁਛ ਕਾਬਲੀਅਤ ਸੀਗੀ, ਕੁਛ ਉਹਨਾਂ ਦਾ ਰੁਤਬਾ ਐਸਾ ਸੀਗਾ ਤਾਂ ਕਿ ਉਹਨਾਂ ਦਾ ਸਤਿਕਾਰ ਪੀਐਮ ਨੇ ਵੀ ਕੀਤਾ।
ਜੀ ਜੀ
ਅਤੇ ਉਹਨਾਂ ਨੂੰ ਦੇਖਦੇ ਹੋਏ ਸੂਬੇ ਦੇ ਵਿੱਚ ਜੋ ਅੱਜ ਕੰਮ ਹੋਏ, ਸੜਕਾਂ ਦੇ ਦੇਖੀਏ, ਆਪਣਾ ਪੰਜਾਬ ਦਾ ਨੁਹਾਰ ਹੀ ਬਦਲ ਦਿੱਤੀ ਸੀ। ਉਸੇ ਤਰੀਕੇ ਨਾਲ ਕਿ ਦੁਬਾਰਾ ਫਿਰ ਵਾਪਸੀ ਸ਼੍ਰੋਮਣੀ ਅਕਾਲੀ ਦਲ ਕਰ ਰਹੀ ਹੈ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਬਿਲਕੁਲ ਵਾਪਸੀ ਕਰ ਰਹੀ ਆ।
ਜੀ
ਕਿਉਂਕਿ ਜਿਹੜੇ ਕੰਮ ਸੀ, ਹੁਣ ਮੈਂ ਜੇ ਕਹਾਂ, ਤੁਸੀਂ ਸ- ਪ੍ਰਕਾਸ਼ ਸਿੰਘ ਬਾਦਲ ਜੀ ਦਾ ਜ਼ਿਕਰ ਕੀਤਾ ਵਿਸ਼ੇਸ਼ ਤੌਰ ਤੇ ਠੀਕ ਹੈ ਨਾ, ਕੁਝ ਗੱਲਾਂ ਹੁੰਦੀਆਂ ਜਿਹੜਾ ਇਨਸਾਨ ਇਕੱਲਾ ਕਰਦਾ ਤੇ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜੇ ਨਾਲ ਸਾਥੀ ਚੰਗੇ ਹੋਣ ਤੇ ਉਹ ਗੱਲਾਂ ਹੋਰ ਅੱਗੇ ਵੱਧ ਜਾਂਦੀਆਂ।
ਜੀ। ਜੀ।
ਉਹਨਾਂ ਦੇ ਨਾਲ ਜਿਹੜੀ ਸਾਡੀ ਸ਼੍ਰੋਮਣੀ ਕਮ- ਅ, ਅਕਾਲੀ ਦਲ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ, ਜਿਵੇਂ ਸਰਦਾਰ ਬਲਵਿੰਦਰ ਸਿੰਘ ਭੁੰਦੜ ਹੋ ਗਿਆ, ਹੋਰ ਜਿਹੜੇ ਇਹਨਾਂ ਦੇ ਨਾਲ ਸੀ, ਹੈ ਕੁਝ ਉਹਨਾਂ ਦਾ ਹੱਥ ਵੀ ਸੀ ਵੀ ਆਪਾਂ ਆਹ ਚੰਗੇ ਕੰਮ ਕਰਨੇ ਆ।
ਜੀ। ਜੀ। ਜੀ ਜੀ
ਠੀਕ ਹੈ, ਔਰ ਉਹਨਾਂ ਨੂੰ ਸਪੋਰਟ ਮਿਲੀ, ਉਹਨਾਂ ਨੇ ਉਹ ਚੰਗੇ ਕੰਮ ਕੀਤੇ।
ਜੀ।
ਮੈਂ ਇੱਕ ਗੱਲ ਹੋਰ ਕਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਬਲਵਿੰਦਰ ਸਿੰਘ ਭੂੰਦੜ ਜਿਹੜੇ ਗਰਾਊਂਡ ਤੋਂ ਲੀਡਰ ਬਣੇ ਨੇ, ਜਿਨ੍ਹਾਂ ਨੂੰ ਪਤਾ ਹੈ ਵੀ ਸਾਡੀ ਖੇਤੀ ਕੀ ਆ, ਜਿਨ੍ਹਾਂ ਨੂੰ ਪਤਾ ਹੈ ਸਾਡੇ ਗਰੀਬਾਂ ਦੇ ਦੁੱਖ ਦਰਦ ਕੀ ਨੇ, ਠੀਕ ਆ, ਉਹ ਗੱਲ ਮੈਂ ਸਮਝਦਾ ਵੀ ਨਿਹਾਲ ਸਿੰਘ ਦੇ ਨਾਲ ਵੀ ਥੋੜੀ ਥੋੜੀ ਮੇਲ ਖਾਂਦੀ ਹੈ, ਕਿਉਂਕਿ ਨਿਹਾਲ ਸਿੰਘ ਇਹ ਖੇਤੀ ਦੇ ਧੰਦੇ ਦੇ ਨਾਲ ਉਹਦੀ ਇੱਕ ਕਰਦਾ ਹੈ, ਪਰਚੇਜ਼ ਕਰਦਾ ਹੈ ਝੋਨੇ ਦੀ।
ਜੀ। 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 ਜੀ।
ਉਹ ਮੈਨੂੰ ਕਈ ਵਾਰੀ ਕਹਿੰਦਾ ਹੁੰਦਾ, ਕਹਿੰਦਾ ਜਿਹੜਾ ਭਾਅ ਮੈਨੂੰ ਪਿੱਛੋਂ ਮੇਰੀ ਕੰਪਨੀ ਦਿੰਦੀ ਆ, ਮੈਂ ਕਦੀ ਉਸ ਭਾਅ ਤੋਂ ਇੱਕ ਰੁਪਈਆ ਘੱਟ ਨਹੀਂ ਲਾਇਆ।
ਜੀ।
ਕਿਉਂਕਿ ਕਹਿੰਦਾ ਮੈਨੂੰ ਪਤਾ ਹੈ ਕਿ ਜ਼ਿਮੀਂਦਾਰ ਜਿਹੜਾ ਹੈ ਉਹ ਕਿਵੇਂ ਫਸਲ ਨੂੰ ਪੈਦਾ ਕਰਦਾ ਹੈ, ਕਿਵੇਂ ਉਹ ਮੰਡੀ 'ਚ ਲਿਆਉਂਦਾ ਹੈ, ਕਿਵੇਂ ਉਹ ਝਾੜਨੇ ਲਵਾਉਂਦਾ, ਆ ਕੇ ਬਹਿ ਜਾਂਦਾ ਹੈ। ਠੀਕ ਆ, ਜੇ ਉਹ ਕਹਿੰਦਾ ਜੇ ਇੱਥੇ ਜ਼ਿਮੀਂਦਾਰ ਦੀ ਲੁੱਟ ਖਸੁੱਟ ਬੰਦ ਹੋਵੇ ਤੇ ਜ਼ਿਮੀਂਦਾਰ ਕਾਮਯਾਬ ਆ। ਸੋ ਮੈਂ ਇਹਨਾਂ ਕਾਰਨਾਂ ਕਰਕੇ ਨਿਹਾਲ ਸਿੰਘ ਦੇ ਨੂੰ ਕਹਿੰਦਾ ਵੀ ਵੋਟ ਪਾਓ।
ਜੀ ਸੰਘਾ ਜੀ, ਜੇ ਗੱਲ ਕਰੀਏ ਪਿੰਡਾਂ ਦੇ ਵਿੱਚ, ਲਗਭਗ ਬਾਈ ਪਿੰਡ ਆਪਣੇ ਇਹ ਜ਼ੋਨ ਦੇ ਵਿੱਚ ਨੇ ਝੰਡਾ ਕਲਾਂ ਦੇ ਵਿੱਚ।
ਹਾਂਜੀ।
ਬਾਕੀ ਉਮੀਦਵਾਰਾਂ ਨੂੰ ਇੱਕ ਅਲੱਗ ਪਹਿਚਾਣ ਤੇ ਅਲੱਗ ਉਮੀਦਵਾਰ ਨੇ, ਆਪਦਾ ਗਰਾਊਂਡ ਤੋਂ ਉੱਠੇ ਹੋਏ ਨੇ ਨਿਹਾਲ ਸਿੰਘ ਵਿਰਕ ਜੀ। ਤੇ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਐਸੀਆਂ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਨਿਹਾਲ ਸਿੰਘ ਵਿਰਕ ਤੋਂ ਉਮੀਦਾਂ ਲਾਈ ਬੈਠੇ ਨੇ ਕਿ ਜੇ ਨਿਹਾਲ ਸਿੰਘ ਵਿਰਕ ਨੂੰ ਅਸੀਂ ਸੇਵਾ ਕਰਨ ਦਾ ਮੌਕਾ ਦਿੱਤਾ, ਵੋਟਾਂ ਪਾ ਕੇ ਜਿਤਾਤਾ, ਆਉਣ ਵਾਲੀ ਸਤਾਰਾਂ ਤਰੀਕ ਨੂੰ ਗਿਣਤੀ ਤੋਂ ਬਾਅਦ ਜਿੱਤ ਇਹਨਾਂ ਦੀ ਝੋਲੀ 'ਚ ਗਈ, ਤਾਂ ਕਿਹੜੇ-ਕਿਹੜੇ ਐਸੇ ਕੰਮ ਨੇ ਜਿਹੜੇ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ?
ਵੇਖੋ ਜੀ, ਗੱਲ ਇਸ ਤਰ੍ਹਾਂ ਹੈ ਜੀ ਵੀ ਜਿਹੜੇ ਕੰਮ ਅਸੀਂ ਕਰ ਸਕਦੇ ਹੋਈਏ, ਠੀਕ ਆ, ਉਹ ਕਰਵਾਵਾਂਗੇ।
ਜੀ। ਜੀ।
ਬਾਕੀ ਕੁਝ ਗੱਲਾਂ ਸਰਕਾਰਾਂ ਤੇ ਹੁੰਦੀਆਂ।
ਜੀ।
ਪਰਮਾਤਮਾ ਨੇ ਜੇ ਸਾਡੀ ਅਗਲੀ ਵਾਰੀ ਸਰਕਾਰ ਬਣਾਈ ਸ਼੍ਰੋਮਣੀ ਅਕਾਲੀ ਦਲ ਦੀ, ਤੇ ਅਸੀਂ ਕਿਸੇ ਦਾ ਇੱਕ ਕੰਮ ਰਹਿਣ ਹੀ ਨਹੀਂ ਦੇਣਾ ਜਿਹੜਾ ਨਾ ਹੋਵੇ।
ਜੀ। ਜੇ ਗੱਲ ਕਰੀਏ ਕਿ ਨਸ਼ਾ ਅੱਗ ਦੀ ਤਰ੍ਹਾਂ ਫੈਲ ਚੁੱਕਿਆ ਹੈ, ਉਸ ਤੇ ਕੰਟਰੋਲ ਕਰਨ ਵਾਸਤੇ ਵੀ ਕੋਈ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਏਗਾ ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਜੋ ਯੂਥ ਆ, ਸਾਡਾ ਪੰਜਾਬ ਆ, ਉਹ ਅੱਗੇ ਵਧੇ?
ਜੀ। ਜਿੱਥੋਂ ਤੱਕ ਨਸ਼ੇ ਦੀ ਗੱਲ ਕਰਦੇ ਹੋ,
ਜੀ।
ਹਰ ਇਲੈਕਸ਼ਨ ਦੇ ਵਿੱਚ ਕਿਤੇ ਨਾ ਕਿਤੇ ਦਾਰੂ ਨੂੰ ਅਸੀਂ ਪੰਜਾਬੀ ਕਹਿ ਦਿੰਦੇ ਹਾਂ ਕਿ ਨਸ਼ਾ ਨਹੀਂ ਹੈਗਾ।
ਜੀ।
ਆਮ ਹੀ ਕਹਿ ਜਾਂਦਾ ਵੀ ਯਾਰ ਸ਼ਰਾਬ ਕਿਹੜਾ ਨਸ਼ਾ ਹੈ।
ਜੀ।
ਸਾਡੇ ਜਿੱਦਣ ਤੋਂ ਕੰਪੇਨ ਚਾਲੂ ਹੋਈ ਹੈ, ਠੀਕ ਆ, ਸਾਡੇ ਦਫ਼ਤਰ ਦੇ ਵਿੱਚ ਇੱਕ ਤੋਲਾ ਸ਼ਰਾਬ ਦਾ ਨਹੀਂ ਆਇਆ, ਨਾ ਕਿਸੇ ਆਦਮੀ ਨੇ ਉੱਥੇ ਬੈਠ ਕੇ ਪੀਤੀ ਹੈ।
ਜੀ। ਜੀ।
ਅਸੀਂ ਤਾਂ ਨਸ਼ਿਆਂ ਦੇ ਬਿਲਕੁਲ ਵਿਰੋਧ ਹਾਂ ਜੀ।
ਜੀ।
ਤੁਸੀਂ ਤਾਂ ਅੱਜ ਮੇਰੇ ਸਾਹਮਣੇ ਹੋਏ ਹੋ।
ਹਾਂਜੀ।
ਅਸੀਂ ਬਹੁਤ ਚਿਰ ਪਹਿਲੋਂ ਤੋਂ ਰੈਲੀਆਂ ਕਰਕੇ, ਲੋਕਾਂ ਨੂੰ ਇਕੱਠੇ ਕਰਕੇ ਅਸੀਂ ਨਸ਼ੇ ਦੇ ਵਿਰੁੱਧ ਆਵਾਜ਼ ਉਠਾਉਂਦੇ ਰਹੇ ਹਾਂ।
ਜੀ।
ਇੱਕ ਵਾਰੀ ਡੀਐਸਪੀ ਸਾਹਿਬ ਸਾਡੇ ਗੁਰਦੁਆਰਾ ਸਾਹਿਬ ਆਏ, ਚਲੋ ਗੱਲਾਂ ਬਾਤਾਂ ਸਾਡੀਆਂ ਹੋਈਆਂ, ਪੰਚਾਇਤ ਤੌਰ ਦੇ ਉੱਤੇ ਸਾਰਾ ਪਿੰਡ ਇਕੱਠਾ ਹੋਇਆ ਉੱਥੇ, ਅਤੇ ਜਾਂ ਉਹਨਾਂ ਨੇ ਇੱਕ ਗੱਲ ਕਹੀ ਵੀ ਯਾਰ ਤੁਸੀਂ ਛਡਾਉਣ ਆ ਜਾਂਦੇ ਹੋ।
ਹਾਂਜੀ।
ਹੂੰ ਮੈਂ ਕਿਹਾ ਜੀ ਅਸੀਂ ਗੁਰਦੁਆਰੇ ਸਾਹਿਬ ਦੇ ਵਿੱਚ ਬੈਠੇ ਹਾਂ, ਠੀਕ ਆ, ਜੇ ਅਸੀਂ ਨਸ਼ੇ ਵਾਲੇ ਦੇ ਜਾਈਏ ਥਾਣੇ ਵੀ ਤੁਹਾਡੇ ਕੋਲੇ ਆ ਜਾਈਏ ਤਾਂ।
ਜੀ। ਜੀ।
ਸੋ ਅਸੀਂ ਉਹਦੇ ਉੱਤੇ ਆਪਣੇ ਕਾਇਮ ਆ, ਅਸੀਂ ਕਿਸੇ ਨਸ਼ੇ ਵਾਲੇ ਦੇ ਪਿੱਛੇ ਨਹੀਂ ਗਏ। ਸਰ, ਤੁਹਾਡੇ ਚੈਨਲ ਦੇ ਰਾਹੀਂ ਮੈਂ ਸਾਰੇ ਵੋਟਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੇ ਦੂਜੇ ਕੈਂਡੀਡੇਟ ਵੀ, ਮੈਂ ਇਹ ਨਹੀਂ ਕਹਿੰਦਾ ਵੀ ਮਾੜੇ ਆ ਜਾਂ ਕਿਵੇਂ ਆ, ਠੀਕ ਆ, ਉਹ ਵੀ ਲੋਕਤੰਤਰ ਆ, ਕੋਈ ਵੀ ਚੋਣ ਲੜ ਸਕਦਾ।
ਲੋਕਤੰਤਰ ਹੈ ਜੀ। ਹਾਂਜੀ ਸੰਘਾ ਜੀ, ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਕੰਪੇਨ ਚੱਲ ਰਹੀ ਹੈ ਤੇ ਉਸ ਦੇ ਦੌਰਾਨ ਕੀ ਦੇਖਣ ਨੂੰ ਸਾਹਮਣੇ ਆ ਰਿਹਾ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਤੇ ਲੋਕਾਂ ਦਾ ਕਿਹੋ ਜਿਹਾ ਹੁੰਗਾਰਾ ਹੈ ਨਿਹਾਲ ਸਿੰਘ ਵਿਰਕ ਵਾਸਤੇ?
ਹਾਂਜੀ ਹਾਂਜੀ। ਜਿੱਥੋਂ ਤੱਕ ਹੰਗਾਰੇ ਦੀ ਗੱਲ ਆ ਜੀ, ਅਸੀਂ ਡੋਰ ਟੂ ਡੋਰ ਵੀ ਕੀਤਾ, ਸਾਰਾ ਪਿੰਡ ਵੀ ਕੀਤਾ, ਪਾਸੇ ਵੀ ਅਸੀਂ ਕੀਤਾ। ਸਾਡੇ ਬਾਈ ਦਲਰਾਜ ਜੀ ਨਾਲ ਵੀ ਪ੍ਰੋਗਰਾਮ ਹੋਏ ਨੇ ਔਰ ਵੱਡੇ ਭੁੰਦਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਭੁੰਦਰ ਸਾਹਿਬ, ਉਹਨਾਂ ਦੇ ਨਾਲ ਵੀ ਅਸੀਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਕੀਤੇ ਨੇ।
ਜੀ। ਜੀ।
ਯਾਨੀ ਲੋਕਾਂ ਦਾ ਇੱਕ ਬਹੁਤ ਵਧੀਆ ਅਤੇ ਵੱਡਾ ਹੁਲਾਰਾ ਸਾਨੂੰ ਮਿਲ ਰਿਹਾ, ਕਿਉਂਕਿ ਲੋਕ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਇਹਨਾਂ ਸਰਕਾਰਾਂ ਦੀਆਂ ਪਾਲਿਸੀਆਂ ਤੋਂ ਤੰਗ ਆ ਕੇ ਸਾਡੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਜਿਵੇਂ ਤੁਸੀਂ ਬਾਦਲ ਸਾਹਿਬ ਦਾ ਜ਼ਿਕਰ ਕੀਤਾ, ਉਹਨਾਂ ਪਾਲਿਸੀਆਂ ਨੂੰ ਵੇਖ ਕੇ ਸਾਨੂੰ ਬੜਾ ਵੱਡਾ ਔਰ ਲੋਕਾਂ ਦਾ ਜਿਹੜਾ ਮੂਡ ਆ ਉਹ ਹੁਣ ਬਦਲਿਆ ਸ਼੍ਰੋਮਣੀ ਅਕਾਲੀਦਲ ਵੱਲ, ਲੋਕ ਸਾਨੂੰ ਵੋਟ ਪਾਉਣਗੇ।
ਜੀ। ਜੀ। ਸਾਡੇ ਚੈਨਲ ਦੇ ਮਾਧਿਅਮ ਨਾਲ ਸੰਘਾ ਜੀ, ਤੁਸੀਂ ਆਪਣੇ ਝੰਡਾ ਕਲਾਂ ਜ਼ੋਨ ਦੇ ਜੋ ਬਾਈ ਪਿੰਡ ਨੇ, ਉਹਨਾਂ ਵੋਟਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਕਿਸ ਤਰੀਕੇ ਨਾਲ ਆਉਣ ਵਾਲੀ ਚੌਦਾਂ ਤਰੀਕ ਨੂੰ ਨਿਹਾਲ ਸਿੰਘ ਵਿਰਕ ਨੂੰ ਇਹ ਮਜ਼ਬੂਤ ਕੀਤਾ ਜਾਵੇ, ਸ਼੍ਰੋਮਣੀ ਅਕਾਲੀਦਲ ਨੂੰ ਮੁੜ ਆਪਦੇ ਰੁਤਬੇ 'ਚ ਲਿਆਂਦਾ ਜਾਵੇ?
ਹਾਂਜੀ। ਅਪੀਲ ਤਾਂ ਇਹੋ ਹੀ ਆ ਜੀ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਲੋਕ ਵੱਧ ਤੋਂ ਵੱਧ ਘਰਾਂ ਦੇ ਵਿੱਚੋਂ ਵੋਟਾਂ ਪਾਉਣ ਨਿਕਲਣ। ਔਰ ਇੱਕ ਅਪੀਲ ਮੈਂ ਇਹਦੇ ਨਾਲ ਨਾਲ ਹੋਰ ਕਰਨੀ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਕੋਈ ਯਾਨੀ ਅਸੀਂ ਆਪਣਾ ਜਿਹੜਾ ਭਾਈਚਾਰਾ ਹੈ ਉਹ ਬਣਾਈ ਰੱਖੀਏ।
ਜੀ।
ਇਲੈਕਸ਼ਨਾਂ ਆਉਂਦੀਆਂ ਰਹਿਣੀਆਂ ਨੇ, ਇਲੈਕਸ਼ਨਾਂ ਜਾਂਦੀਆਂ ਰਹਿਣੀਆਂ ਨੇ। ਸੋ ਮੇਰਾ ਪਿੰਡ ਇਸ ਗੱਲੋਂ ਇੱਕ ਸਰ ਵਧਾਈ ਦਾ ਪਾਤਰ ਆ ਕਿ ਸੱਚੀ ਚੌਦਾਂ ਤਰੀਕ ਨੂੰ ਤੁਸੀਂ ਭਾਵੇਂ ਸਾਡੇ ਸਕੂਲ ਦੇ ਸਾਹਮਣੇ ਬਾਹਰ ਆ ਕੇ ਫਿਰ ਕੰਪੇਨ ਕਰ ਲਿਓ।
ਜੀ। ਜੀ।
ਸਾਡੇ ਜਿਹੜੇ ਪਿੰਡ ਆ ਨਾ, ਉਹ ਜਦੋਂ ਵੋਟਾਂ ਪੈਣ ਤੋਂ ਬਾਅਦ ਵੀ ਉੱਥੇ ਗੋ ਸਕੂਲ ਦੇ ਨਹੀਂ, ਨਹੀਂ, ਹਾਂ, ਸਕੂਲ ਦੇ ਗੇਟ ਦੇ ਅੱਗੇ ਜੱਫੀਆਂ ਪੈ ਜਾਂਦੀਆਂ।
ਜੀ। ਪਰਿਵਾਰ- ਪਰਿਵਾਰ ਤਰ੍ਹਾਂ ਇਕੱਠਾ ਹੋ ਜਾਂਦਾ। ਜੀ।
ਔਰ ਪਿਛਲੀ ਵਾਰੀ ਅਸੀਂ ਇੱਕ ਰਿਕਾਰਡ ਵੀ ਕੀਤਾ ਸੀ ਕਿ ਸਾਰਿਆਂ ਕੈਂਡੀਡੇਟ ਨੇ, ਸਾਰੇ ਵਰਕਰਾਂ ਦੇ, ਸਾਰੀਆਂ ਪਾਰਟੀਆਂ ਦੇ ਨੇ ਉੱਥੇ ਇੱਕ ਗਰੁੱਪ ਫੋਟੋ ਖਿਚਾ ਕੇ ਅਸੀਂ ਉਹ ਸੋਸ਼ਲ ਮੀਡੀਆ ਤੇ ਪਾਈ ਸੀ ਔਰ ਉਹਦਾ ਸਾਨੂੰ ਬੜਾ ਵੱਡਾ ਹੰਗਾਰਾ ਮਿਲਿਆ।
ਜੀ। ਜੀ।
ਸੋ ਮੈਂ ਇੱਕ ਅਪੀਲ ਵੋਟਰ ਨੂੰ ਇਹ ਕਰਦਾ ਕਿ ਵੋਟ ਪਾਉਣ ਦੇ ਨਾਲ ਆਪਣਾ ਭਾਈਚਾਰਕ ਸਾਂਝ ਬਣਾਈ ਰੱਖਣ।
ਜੀ।
ਕੋਈ ਯਾਨੀ ਉੱਨੀ ਇੱਕੀ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਨਹੀਂ ਹੋਈ ਤੇ ਨਾ ਹੋਣੀ ਹੈ।
ਜੀ।
ਉਹ ਆਪਣੇ ਜਿਹੜੀ ਪੁਰਾਣੀ ਰੀਤ ਰਿਵਾਜ ਆ, ਉਹ ਮੇਰੇ ਪਿੰਡ ਦੇ ਸੂਝਵਾਨ, ਸਾਡੇ ਤੋਂ ਸਾਰੇ ਸੀਨੀਅਰ ਜਿਹੜੇ ਲੀਡਰ ਨੇ ਤਿੰਨਾਂ ਪਾਰਟੀਆਂ ਦੇ, ਉਹ ਬਣਾਈ ਰੱਖਣਗੇ, ਇਹ ਅਸੀਂ ਉਮੀਦ ਕਰਦੇ ਹਾਂ।
ਜੀ। ਹਾਂਜੀ, ਇਹ ਸਨ ਹਰਜਿੰਦਰ ਸਿੰਘ ਸੰਘਾ, ਜਿਨ੍ਹਾਂ ਨੇ ਦੱਸਿਆ ਕਿ ਆਪਣਾ ਨਿਹਾਲ ਸਿੰਘ ਵਿਰਕ ਜੋ ਉਮੀਦਵਾਰ ਝੰਡਾ ਕਲਾ ਜ਼ੋਨ ਤੋਂ ਨੇ, ਉਹਨਾਂ ਦੀ ਜਿੱਤ ਲਗਭਗ ਤੈਅ ਹੈ, ਕਿਉਂਕਿ ਵੋਟਰਾਂ ਦਾ ਰੁਝਾਨ ਜੋ ਦਿਖ ਰਿਹਾ ਹੈ, ਪਿੰਡਾਂ ਦੇ ਵਿੱਚ ਜਾ ਰਹੇ ਆ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚੋਂ। ਬਾਕੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਆਪਦੇ ਰੁਤਬੇ ਦੇ ਵਿੱਚ ਲਿਆਉਣ ਵਾਸਤੇ ਵੋਟਰ ਤਿਆਰੀ ਕਰ ਚੁੱਕੇ ਆ, ਕਮਰ ਕੱਸ ਕੱਸ ਚੁੱਕੇ ਆ। ਬਾਕੀ ਇਹਨਾਂ ਨੇ ਇਹ ਵੀ ਦੱਸਿਆ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਕਿ ਸਾਡੇ ਪਿੰਡ ਦਾ ਭਾਈਚਾਰਾ ਤੇ ਰਸੂਖ ਇਹੋ ਜਿਹਾ ਹੈ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਜਾਂਦੀਆਂ ਨੇ ਚੋਣਾਂ ਤੋਂ ਬਾਅਦ, ਕੋਈ ਵੀ ਇਹੋ ਜਿਹੀ ਰੰਜਿਸ਼ ਵਾਲਾ ਕੰਮ ਨਹੀਂ, ਲੜਾਈ ਝਗੜੇ ਵਾਲਾ ਕੰਮ ਨਹੀਂ ਹੁੰਦਾ। ਚੋਣਾਂ ਤੇ ਆਉਂਦੀਆਂ ਜਾਂਦੀਆਂ ਰਹਿ- ਰਹਿੰਦੀਆਂ ਨੇ, ਲੇਕਿਨ ਆਪਦੇ ਪਿੰਡ ਦਾ, ਇਲਾਕੇ ਦਾ ਭਾਈਚਾਰਾ ਇੱਦਾਂ ਹੀ ਬਣਿਆ ਰਹੇ। ਬਾਕੀ ਪਿੰਡਾਂ ਦੇ ਵਿੱਚ, ਜ਼ੋਨਾਂ ਦੇ ਵਿੱਚ ਜੋ ਵੀ ਉਮੀਦਵਾਰ ਨੇ ਜਾਂ ਉਹਨਾਂ ਦੇ ਕਾਰਜਕਰਤਾ ਜਾਂ ਸਪੋਰਟਰ ਨੇ, ਉਹਨਾਂ ਨੂੰ ਵੀ ਸਾਡੇ ਚੈਨਲ ਦੇ ਮਾਧਿਅਮ ਨਾਲ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਤਾਂ ਕਿ ਤੁਸੀਂ ਆਪਦਾ ਪਿੰਡ ਦਾ, ਇਲਾਕੇ ਦਾ ਭਾਈਚਾਰਾ ਨਾ ਖਰਾਬ ਕਰੋ। ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਹ ਤਾਂ ਇਹ ਸੇਵਾ ਕਰਨ ਦਾ ਮੌਕਾ ਹੁੰਦਾ ਹੈ। ਜਿਹਨੂੰ ਵੀ ਲੋਕਤੰਤਰ ਦੇ ਵਿੱਚ ਵੋਟਰ ਫਤਵਾ ਦੇਣਗੇ, ਉਹ ਸੇਵਾ ਕਰੇਗਾ। ਬਾਕੀ ਉਮੀਦਵਾਰਾਂ ਨੇ ਵੀ ਸੰਘਰਸ਼ ਕੀਤਾ ਹੁੰਦਾ ਹੈ, ਉਹਨਾਂ ਨੂੰ ਜੋ ਕਮੀਆਂ ਰਹਿ ਗਈਆਂ, ਜੋ ਕਿਸੇ ਵੀ ਪ੍ਰਕਾਰ ਤੋਂ ਪਿੱਛੇ ਰਹਿ ਗਏ ਜਾਂ ਥੋੜ੍ਹਾ ਬਹੁਤ ਉਹਨਾਂ ਦੀ ਅ, ਹਾਰ ਹੋ ਗਈ ਇੱਕ ਅੱਧੀ ਵੋਟ ਤੋਂ, ਤਾਂ ਉਹ ਆਪਦਾ ਸੰਘਰਸ਼ ਅੱਗੇ ਕਰਦੇ ਰਹਿਣ ਤਾਂ ਕਿ ਦੁਬਾਰਾ ਆਉਣ ਵਾਲੇ ਸਮੇਂ 'ਚ ਜਿਹੜੀਆਂ ਚੋਣਾਂ ਹੋਣ, ਉੱਥੇ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਮਿਲੇ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ।